ਹਾਂਜੀ, ਬਹੁਤ ਹੀ ਖੁਸ਼ੀ ਹੋਈ ਹੈ ਇੱਥੇ ਆ ਕੇ ਤੀਆਂ ਦੇ ਤਿਉਹਾਰ 'ਚ, ਤੇ MLA ਸਾਹਿਬ ਨੇ ਬੜਾ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਇੱਥੇ ਸਾਰੀਆਂ ਮਾਵਾਂ ਭੈਣਾਂ ਨੂੰ ਮੌਕਾ ਦਿੱਤਾ ਕਿ ਉਹ ਆਪਣੇ ਖੁਸ਼ੀਆਂ ਮਨਾ ਸਕਣ ਸਾਰੇ ਇਕੱਠੇ ਹੋ ਕੇ। ਸੋ ਇਹ ਮੇਲੇ ਤਿਉਹਾਰ ਨੇ ਜਿਹੜੇ, ਇਹ ਸਾਡੀ ਰੂਹ ਦੀ ਖੁਰਾਕ ਨੇ, ਸਾਡੇ ਪੰਜਾਬ ਦੀ ਇਹ ਇੱਕ, ਜਿਵੇਂ ਕਹਿ ਦਿਓ ਵੀ ਇਹ ਜਿਹੜੇ ਚੀਜ਼ਾਂ ਨੇ, ਇਹ ਪੰਜਾਬ ਦੀ ਪਛਾਣ, ਵਿਰਾਸਤ ਹੈ ਸਾਡੇ ਪੰਜਾਬ ਦੀ। ਸੋ ਬਹੁਤ ਵਧੀਆ ਲੱਗਦਾ ਥਾਂ ਥਾਂ ਤੇ ਜਿੱਥੇ ਵੀ ਸਾਨੂੰ ਮੌਕਾ ਮਿਲਦਾ ਹੈ, ਜਿੱਥੇ ਵੀ ਕੋਈ ਸਾਨੂੰ ਬੁਲਾਉਂਦਾ ਹੈ ਤਾਂ ਅਸੀਂ ਬੜੇ ਚਾਅ ਨਾਲ ਉੱਥੇ ਜਾਂਦੇ ਹਾਂ ਤੇ ਸਾਰਿਆਂ ਭੈਣ ਭਾਈਆਂ ਨਾਲ ਖੁਸ਼ੀਆਂ ਮਨਾਉਂਦੇ ਹਾਂ।
ਸੁਨੇਹਾ ਕੀ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ?
ਬਹੁਤ ਬਹੁਤ ਇਹੀ ਮੈਸੇਜ ਹੈ ਜੀ ਕਿ ਪ੍ਰਮਾਤਮਾ ਸਾਰਿਆਂ ਦੇ ਘਰਾਂ 'ਚ ਖੁਸ਼ੀਆਂ ਬਖਸ਼ੇ, ਪ੍ਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ, ਤਾਂ ਹੀ ਇਹ ਸਾਰੇ ਮੇਲੇ, ਤਾਂ ਹੀ ਤਿਉਹਾਰ ਮਨਾਏ ਜਾਂਦੇ ਨੇ ਜਦੋਂ ਸਾਡੇ ਘਰਾਂ 'ਚ ਖੁਸ਼ੀਆਂ ਹੁੰਦੀਆਂ ਨੇਗੀਆਂ। ਤੇ ਆਮ ਆਦਮੀ ਪਾਰਟੀ ਵੱਲੋਂ ਬਾਈ ਜੀ ਦੀ ਜਿਹੜੀ ਵੀ ਡਿਊਟੀ ਲਾਈ ਹੈ ਪੰਜਾਬ ਨੇ, ਪੰਜਾਬ ਦੇ ਲੋਕਾਂ ਨੇ, ਉਹਨੂੰ ਪੂਰੀ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ ਤੇ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਬਲ, ਉੱਦਮ ਤੇ ਤੰਦਰੁਸਤੀ ਬਖਸ਼ੇ। ਬਹੁਤ ਬਹੁਤ ਧੰਨਵਾਦ।
ਮੇਰੇ ਵਾਈਫ MC Davinder Kaur ji ਹਨ ਤੇ ਸਾਡੀਆਂ ਭੈਣਾਂ ਖੜ੍ਹੀਆਂ ਨੇ, ਜਿਹੜੇ ਹਰ ਸਾਲ 'ਚ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਇੱਕ ਜੋ ਵਿਰਾਸਤ ਪੰਜਾਬ ਕਲੱਬ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਅੱਜ ਵੀ ਬਹੁਤ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਸਾਡੇ ਵਿਸ਼ੇਸ਼ ਤੌਰ ਤੇ ਸਾਡੇ ਵੱਡੇ ਭੈਣ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵੱਡੇ ਭੈਣ ਜੀ ਮਨਪ੍ਰੀਤ ਕੌਰ ਜੀ ਪਹੁੰਚੇ। ਅਸੀਂ ਸਾਰਿਆਂ ਨੇ ਉਹਨਾਂ ਦਾ ਸਵਾਗਤ ਕੀਤਾ ਤੇ ਉਹਨਾਂ ਨੇ ਸਾਡੇ ਨਾਲ ਆ ਕੇ ਗੱਲਬਾਤ ਕੀਤੀ ਤੇ ਸਭ ਨੂੰ ਵਧਾਈਆਂ ਦਿੱਤੀਆਂ। ਤੇ ਸਾਡਾ ਵਾਰਡ 'ਚ ਚੌਥੀ ਵਾਰ ਇਹ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਜਿਹਦੇ ਵਿੱਚ ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ, ਮਾਤਾਵਾਂ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ, ਸਹਿਯੋਗ ਕਰਦੀਆਂ ਨੇ। ਤੇ ਆਪਣੇ ਆਪ ਸਟੇਜ ਸਾਂਭਦੀਆਂ ਨੇ, ਕੋਈ ਸਾਡਾ ਬਾਹਰੋਂ ਕੋਈ ਐਂਕਰ ਨਹੀਂ ਬੁਲਾਇਆ ਜਾਂਦਾ। ਇਹ ਆਪਣੇ ਆਪ ਹਿੰਮਤ ਕਰਕੇ, ਕਿਉਂਕਿ ਸਾਰੇ ਐਜੂਕੇਟਡ ਸਾਡੀਆਂ ਭੈਣਾਂ ਨੇ, ਕੋਈ ਪ੍ਰਿੰਸੀਪਲ ਹੈ, ਕੋਈ ਟੀਚਰ ਹੈ, ਕੋਈ ਡਾਕਟਰ ਹੈ, ਤੇ ਇਹ ਸਾਰਾ ਹੀ ਜਿਹੜਾ ਪਰਿਵਾਰ ਸਾਡਾ ਹਰ ਸਾਲ ਦੀ ਤਰ੍ਹਾਂ ਅਸੀਂ ਇਕੱਠੇ ਹੋ ਕੇ ਖੁਸ਼ੀਆਂ ਇਸ ਤਰ੍ਹਾਂ ਦੀਆਂ ਸਾਂਝੀਆਂ ਕਰਦੇ ਹਾਂ।
ਠੀਕ ਹੈ, thank you.
ਹਾਂਜੀ, ਵਾਰਡ ਨੰਬਰ 3 ਵਿੱਚ ਜੋ ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ, ਉਹ ਜੱਸੀ ਵੀਰ ਜੀ ਤੇ ਸਾਡੇ MC Davinder Kaur ji ਦੀ ਬਹੁਤ ਜ਼ਿਆਦਾ ਮਿਹਨਤ ਦੇ ਤੇ ਇਹਨਾਂ ਦੀ ਅਗਵਾਈ ਦੇ ਵਿੱਚ ਮਨਾਇਆ ਗਿਆ। ਜਦੋਂ ਤੋਂ ਇਹ MC ਬਣੇ ਨੇ ਸਾਡੇ ਦਵਿੰਦਰ ਭੈਣ ਜੀ, 4 ਸਾਲ ਹੋ ਗਏ, ਲਗਾਤਾਰ ਹਰ ਸਾਲ ਇੱਥੇ ਤੀਆਂ ਮਨਾਈਆਂ ਜਾਂਦੀਆਂ ਨੇ ਤੇ ਬਹੁਤ ਹੀ ਧੂਮ-ਧਾਮ ਨਾਲ ਮਨਾਈਆਂ ਜਾਂਦੀਆਂ ਨੇ। ਇਸ ਵਾਰ ਤਾਂ ਮਤਲਬ ਬਹੁਤ ਹੀ ਜ਼ਿਆਦਾ ਉਚੇਚੇ ਤੌਰ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਭੈਣ ਨੇ, ਵੱਡੇ ਭੈਣ ਮਨਪ੍ਰੀਤ ਕੌਰ ਜੀ ਨੂੰ ਐਜ਼ ਮੁੱਖ ਮਹਿਮਾਨ ਇੱਥੇ ਬੁਲਾਇਆ ਗਿਆ ਤੇ ਸਾਰਾ ਪ੍ਰੋਗਰਾਮ ਬਹੁਤ ਵਧੀਆ ਢੰਗ ਨਾਲ ਕੀਤਾ ਗਿਆ। ਤੇ ਜਿਹੜੇ ਵੀਰ ਜੀ ਨੇ ਨਾਲ ਹਮੇਸ਼ਾ ਮੈਡਮ ਦੇ ਦਿਨ ਰਾਤ ਇੱਕ ਕਰਕੇ ਉਹ ਮਿਹਨਤ ਕਰਦੇ ਨੇ। ਪੂਰਾ ਹਫਤਾ ਹੋ ਗਿਆ, ਜਦੋਂ ਵੀ ਇਹਨਾਂ ਨੂੰ ਅਸੀਂ ਫੋਨ ਕਰਦੇ ਸੀ, ਸਵੇਰੇ ਸ਼ਾਮ ਹਮੇਸ਼ਾ ਇਹ ਤੀਆਂ ਦੇ ਤੇ ਫੰਕਸ਼ਨ ਦੇ ਵਿੱਚ, ਤਿਆਰੀਆਂ ਦੇ ਵਿੱਚ ਬਿਜ਼ੀ ਹੁੰਦੇ ਸੀਗੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਕੀ ਕੀ ਇਵੈਂਟਸ ਕਰਾਏ ਗਏ ਨੇ?
ਅੱਜ ਗਿੱਧਾ, ਸੋਲੋ ਡਾਂਸ।
ਬੱਚਿਆਂ ਦੇ ਗਿੱਧੇ ਕਰਾਏ ਗਏ ਆ, ਕੁੜੀਆਂ ਦਾ
ਗਿੱਧਾ ਕਰਵਾਇਆ ਗਿਆ ਹੈ, ਸੋਲੋ ਡਾਂਸ ਕਰਵਾਏ ਗਏ ਆ ਤੇ ਹੋਰ ਵੀ ਸੋਲੋ Song ਕਰਵਾਏ ਗਏ ਨੇ। ਛੋਟੀਆਂ ਛੋਟੀਆਂ ਬੱਚੀਆਂ ਨੇ ਬਹੁਤ ਸਾਰੀ ਪਰਫਾਰਮੈਂਸ ਕੀਤੀ ਆ, ਜਿਹੜੀਆਂ ਮਿਸ ਬੇਬੀ ਤੀਜ ਕੱਢਣ ਦੀ ਵੀ ਸਾਡੀ ਕੋਸ਼ਿਸ਼ ਹੈ, ਇੱਕ ਨਾ ਇੱਕ ਬੇਬੀ ਨੂੰ ਕੱਢਿਆ ਜਾਏਗਾ ਔਰ ਬਜ਼ੁਰਗਾਂ ਨੂੰ ਵੀ ਅਸੀਂ ਮਿਸ ਤੀਜ ਕੱਢ ਕੇ ਸਨਮਾਨਿਤ ਕਰਾਂਗੇ ਜੀ।